ਪੰਜਾਬੀ ਸਿਨੇਮਾ ਦਾ ਲੇਖਾ ਜੋਖਾ ਅਸੀਂ ਇੱਕ ਲੜੀ ਵਿੱਚ ਕਰਾਂਗੇ। ਇਸ ਵੀਡੀਓ ਵਿੱਚ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇਸ ਸਾਲ ਰਿਲੀਜ਼ ਹੋਈਆਂ ਫਿਲਮਾਂ ਦੀ। ਸਾਲ ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਰਾਣਾ ਰਣਵੀਰ ਦੀ ਫਿਲਮ ਮਨਸੂਬਾ ਨਾਲ ਹੋਈ। ਪੰਜ ਜਨਵਰੀ ਨੂੰ ਮਨਸੂਬਾ ਅਤੇ ਜੱਟਾ ਡੋਲੀ ਨਾ, ਬਾਰਾਂ ਜਨਵਰੀ ਨੂੰ ਮੁੰਡਾ ਰੌਕ ਸਟਾਰ, ਉੱਨੀ ਜਨਵਰੀ ਡਰਾਮੇ ਵਾਲੇ, ਛੱਬੀ ਜਨਵਰੀ ਲੰਬੜਾਂ ਦਾ ਲਾੜਾ, ਦੋ ਫਰਵਰੀ ਵਾਰਨਿੰਗ ਟੂ, ਨੌਂ ਫਰਵਰੀ ਖਿਡਾਰੀ, ਸੋਲਾਂ ਫਰਵਰੀ ਓਏ ਭੋਲੇ ਓਏ ਤੇ ਜੀਵੇ ਸੋਹਣਿਆ ਜੀ, ਤੇਈ ਫਰਵਰੀ ਨੂੰ ਰਿਲੀਜ਼ ਹੋਈ ਵੇਖੀ ਜਾ ਛੇੜੀ ਨਾ, ਇੱਕ ਮਾਰਚ ਨੂੰ ਵੋ ਮੈਂ ਡਰ ਗਈ, ਅੱਠ ਮਾਰਚ ਬਲੈਕੀਆ ਟੂ, ਪੰਦਰਾਂ ਮਾਰਚ ਨੂੰ ਜੱਟ ਨੂੰ ਚੁੜੈਲ ਟੱਕਰੀ ਤੇ ਨਾਲ ਹੀ ਜੱਟੀ ਪੰਦਰਾਂ ਮੁਰੱਬਿਆਂ ਵਾਲੀ ਤੇ ਬਾਈ ਮਾਰਚ ਨੂੰ ਰਿਲੀਜ਼ ਹੋਈ ਮਜਨੂ, ਬਾਈ ਮਾਰਚ ਨੂੰ ਸੰਗਰਾਂਦ, ਉਨੱਤੀ ਮਾਰਚ ਫੇਰ ਮਾਮਲਾ ਗੜਬੜ ਹੈ, ਪੰਜ ਅਪ੍ਰੈਲ ਨੂੰ ਚੱਲ ਭੱਜ ਚੱਲੀਏ ਤੇ ਨਾਲ ਹੀ ਸਰੈਂਡਰ, ਬਾਰਾਂ ਅਪ੍ਰੈਲ ਨੂੰ ਜਿਉਂਦੇ ਰਹੋ ਭੂਤ ਜੀ, ਉੱਨੀ ਅਪ੍ਰੈਲ ਨੂੰ ਰਿਲੀਜ਼ ਹੋਈ ਸ਼ਾਇਰ, ਛੱਬੀ ਅਪ੍ਰੈਲ ਨੂੰ ਫੁਰਤੀਲਾ, ਤਿੰਨ ਮਈ ਨੂੰ ਪਿੰਡ ਵਾਲਾ ਸਕੂਲ ਤੇ ਨਾਲ ਹੀ ਤਬਾਹੀ ਰੀਲੋਡਡ, ਦਸ ਮਈ ਨੂੰ ਸ਼ਿੰਦਾ ਸ਼ਿੰਦਾ ਨੋ ਪਾਪਾ, ਸਤਾਰਾਂ ਮਈ ਨੂੰ ਜੇ ਜੱਟ ਵਿਗੜ ਗਿਆ, ਚੌਵੀ ਮਈ ਨੂੰ ਨਾਨਕ ਨਾਮ ਜਹਾਜ਼ ਹੈ, ਇਕੱਤੀ ਮਈ ਨੂੰ ਮਹਿਕਮਾ ਛੜਿਆਂ ਦਾ, ਸੱਤ ਜੂਨ ਨੂੰ ਰਿਲੀਜ਼ ਹੋਈ ਅੱਲੜ ਬਰੇਸ ਤੇ ਨਾਲ ਹੀ ਰਿਲੀਜ਼ ਹੋਈ ਨੀ ਮੈਂ ਸੱਸ ਕੁੱਟਣੀ ਟੂ ਤੇ ਨਾਲ ਹੀ ਰਿਲੀਜ਼ ਹੋਈ ਰੋਡੇ ਕਾਲਜ। ਚੌਦਾਂ ਜੂਨ ਕੁੜੀ ਹਰਿਆਣੇ ਵੱਲ ਦੀ, ਇੱਕੀ ਜੂਨ ਨੂੰ ਤੇਰੀਆਂ ਮੇਰੀਆਂ ਹੇਰਾ ਫੇਰੀਆਂ ਤੇ ਮਿਸਟਰ ਸ਼ੁਦਾਈ, ਅਠਾਈ ਜੂਨ ਨੂੰ ਜੱਟ ਐਂਡ ਜੂਲੀਅਟ ਥ੍ਰੀ, ਬਾਰਾਂ ਜੁਲਾਈ ਉੱਚਾ ਦਰ ਬਾਬੇ ਨਾਨਕ ਦਾ, ਦੋ ਅਗਸਤ ਦਾਰੂ ਨਾ ਪੀਂਦਾ ਹੋਵੇ, ਨੌਂ ਅਗਸਤ ਰੋਜ਼ ਰੋਜ਼ੀ ਤੇ ਗੁਲਾਬ, ਤੀਹ ਅਗਸਤ ਨੂੰ ਗਾਂਧੀ ਥ੍ਰੀ ਤੇ ਨਾਲ ਹੀ ਰਿਲੀਜ਼ ਹੋਈ ਬੀਬੀ ਰਜਨੀ ਤੇ ਤੇਰਾਂ ਸਤੰਬਰ ਨੂੰ ਰਿਲੀਜ਼ ਹੋਈ ਅਰਦਾਸ ਸਰਬੱਤ ਦੇ ਭਲੇ ਦੀ, ਵੀਹ ਸਤੰਬਰ ਨੂੰ ਰਿਲੀਜ਼ ਹੋਈ ਸੁੱਚਾ ਸੂਰਮਾ, ਸਤਾਈ ਸਤੰਬਰ ਨੂੰ ਸ਼ੁਕਰਾਨਾ, ਚਾਰ ਅਕਤੂਬਰ ਨੂੰ ਸ਼ਾਹਕੋਟ, ਗਿਆਰਾਂ ਅਕਤੂਬਰ ਨੂੰ ਮਿੱਤਰਾਂ ਦਾ ਚੱਲਿਆ ਟਰੱਕ ਨੀ, ਅਠਾਰਾਂ ਅਕਤੂਬਰ ਤਬਾਹ, ਪੱਚੀ ਅਕਤੂਬਰ ਗੋਰਿਆਂ ਨਾਲ ਲੱਗਦੀ ਜ਼ਮੀਨ ਜੱਟ ਦੀ ਤੇ ਪੰਦਰਾਂ ਨਵੰਬਰ ਨੂੰ ਰਿਲੀਜ਼ ਹੋਈ ਆਪਣੇ ਘਰ ਬੇਗਾਨੇ ਸੈਕਟਰ ਸਤਾਰਾਂ, ਬਾਈ ਨਵੰਬਰ ਨੂੰ ਰੇਡੂਆ ਰਿਟਰਨਸ ਤੇ ਹੇ ਸੀਰੀ ਵੇ ਸੀਰੀ, ਤੇਰਾਂ ਦਸੰਬਰ ਵੱਡਾ ਘਰ ਤੇ ਨਾਲ ਰਿਲੀਜ਼ ਹੋਈ ਪੰਜਾਬ ਫਾਈਲਜ਼। ਇਹਨਾਂ ਫਿਲਮਾਂ ਵਿੱਚੋਂ ਤੁਹਾਨੂੰ ਕਿਹੜੀ ਫਿਲਮ ਪਸੰਦ ਆਈ ਹੈ, ਜ਼ਰੂਰ ਦੱਸਣਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।